ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਮੂਸੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਰਨਤਾਰਨ ਸਾਹਿਬ ਤੋਂ ਦੋਸਤੋ ਕੋਈ 15 ਕਿਲੋਮੀਟਰ ਦੀ ਦੂਰੀ ਆ ਪਿੰਡ ਮੂਸੇ ਦੀ। ਗੱਗੋ ਬੂਹਾ ਪਿੰਡ ਥੋੜੀ ਦੂਰੀ ਤੇ ਆ, ਸ਼ਿਸ਼ਰੇਵਾਲ ਪਿੰਡ ਬਿਲਕੁਲ ਨਜ਼ਦੀਕ, ਸੋ ਮਾਲੂਵਾਲ ਸੰਤਾ ਪਿੰਡ ਵੀ ਥੋੜੀ ਦੂਰੀ ਤੇ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਮੂਸੇ ਕਰਨੀ ਆ, ਠੀਕ ਆ ਜੀ। ਵੀਰ ਹੀਰੇ ਕੋਲ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਜਿੱਦਾਂ ਕਿ ਪਹਿਲਾਂ ਵੀ ਸਾਰੇ ਵੀਰਾਂ ਨੂੰ ਪਤਾ ਹੀ ਆ ਪਸ਼ੂ ਵਪਾਰ ਦਾ ਕੰਮ ਆ ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਇਸ ਕਵਰੇਜ ਦੇ ਵਿੱਚ ਟੋਟਲ ਤਿੰਨ ਨਗ ਤੁਹਾਨੂੰ ਦਿਖਾਵਾਂਗੇ। ਦੋ ਵੈੜਾਂ ਗੱਭਣ, ਤਿਆਰੀ ਵਾਲੀਆਂ ਵੈੜਾਂ ਨੇ। ਦਿਨ ਵੀਰ ਤੋਂ ਪੁੱਛ ਲਾਂਗੇ ਕਿੰਨਾ ਕੁ ਸਮਾਂ ਅਜੇ ਬਾਕੀ ਆ ਸੂਣ ਦਾ। ਇੱਕ ਵੈੜ ਬਿਲਕੁਲ ਤਾਜੀ ਸੂਈ ਸਵਾਈ ਆ, ਉਹ ਵੀ ਆਪਾਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਦਿਖਾ ਦਾਂਗੇ। ਸੋ ਟੋਟਲ ਤਿੰਨ ਨਗ ਨੇ, ਠੀਕ ਹੈ ਜੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਹੈ, ਪੂਰੀ ਇਨਫੋਰਮੇਸ਼ਨ ਇਹਨਾਂ ਪਸ਼ੂਆਂ ਦੀ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਤੇ ਬਾਕੀ ਵੱਧ ਤੋਂ ਵੱਧ ਅੱਗੇ ਵੀਡੀਓ ਸ਼ੇਅਰ ਸਾਂਝੀ ਜ਼ਰੂਰ ਕਰ ਦਿਆ ਕਰੋ ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਕਵਰੇਜ ਪਹੁੰਚ ਸਕੇ। ਅੱਜ ਦੋਸਤੋ 28 ਅਪ੍ਰੈਲ, ਸਮਾਂ ਕੋਈ ਸ਼ਾਮ ਦਾ ਸਮਾਂ ਹੈਗਾ ਕੋਈ 4:30 ਵਜੇ ਦਾ। ਤੇ ਬਾਕੀ ਜਿੰਨੇ ਨਗ ਵੀ ਤੁਹਾਨੂੰ ਦਿਖਾਵਾਂਗੇ, ਕੋਈ ਗੱਭਣ ਪਸ਼ੂ ਲੈ ਕੇ ਜਾਂਦਾ ਤੇ ਹਰ ਵਾਰ ਆਪਣੀ ਰਿਕੁਐਸਟ ਹੁੰਦੀ ਹੈ ਵੀ ਆਪਣਾ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਹੈ ਜ਼ਰੂਰ ਕੀਤੀ ਜਾਵੇ। ਜਿਹੜਾ ਕੋਈ ਪਸ਼ੂ ਸੂਇਆ ਸਵਾਇਆ ਲੈ ਕੇ ਜਾਂਦਾ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ। ਆਓ ਕਰਦੇ ਹਾਂ ਪੂਰੀ ਡਿਟੇਲ ਸਾਂਝੀ, ਲੈਂਦੇ ਹਾਂ ਪੂਰੀ ਇਨਫੋਰਮੇਸ਼ਨ। ਸਭ ਤੋਂ ਪਹਿਲਾਂ ਹੀਰੇ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭਾਜੀ।
ਹੋਰ ਹੀਰੇ ਠੀਕ ਠਾਕ ਵੀਰ?
ਹਾਂ, ਵਧੀਆ ਵਧੀਆ, ਕਿਰਪਾ ਜੀ।
ਅੱਛਾ ਹੀਰੇ, ਅੱਜ ਆਪਣੇ ਕੋਲ ਵੈਸੇ ਨਗ ਤਾਂ ਜਿਹੜੇ ਚਾਰ ਪੰਜ ਦਿਖਾਉਣੇ ਸੀਗੇ, ਕੁਝ ਕੁ ਸੇਲ ਹੋ ਗਏ ਆ ਵਿੱਚੋਂ?
ਦੋ ਸੇਲ ਹੋ ਗਈ, ਇੱਕ ਜਰਸੀ ਗਾਂ ਸੀ, ਇੱਕ ਮੱਝ ਸੀ, ਉਹ ਵੀ ਹੁਣੇ ਸੇਲ ਹੋ ਗਈ ਹੈ।
ਠੀਕ ਹੈ ਜੀ।
ਹਾਂਜੀ।
ਤੇ ਫਿਲਹਾਲ ਜਿਹੜੇ ਤਿੰਨ ਇਹ ਵਿਕਾਊ ਆ ਹੁਣ ਮੌਕੇ ਤੇ?
ਹਾਂਜੀ, ਦੋ ਵਹਿੜਾਂ ਤੇ ਇੱਕ ਵਹਿੜ ਸੂਈ ਪਹਿਲਣ।
ਦੋ ਵਹਿੜਾਂ
ਉਹ ਕੱਲ ਦੀ ਸੂਈ ਆ।
ਅੱਛਾ ਜੀ। ਠੀਕ ਆ।
ਹਾਂਜੀ ਹਾਂਜੀ।
ਇਹ ਪਹਿਲੇ ਦੂਜੇ ਨੰਬਰ ਵਾਲੀਆਂ ਜਿਹੜੀਆਂ ਆਹ ਦੇਖ ਰਹੇ, ਇਹ ਗੱਭਣ ਆ ਦੋਵੇਂ?
ਹਾਂ, ਗੱਬਣਾ ਗੱਬਣਾ ਠੰਡੀਆਂ
ਠੀਕ ਆ ਬਾਈ ਹੀਰੇ, ਇੱਥੋਂ ਸ਼ੁਰੂਆਤ ਕਰ ਲੈਂਦੇ ਆ। ਹੀਰੇ, ਇਹ ਸੂਆ ਦੱਸ ਦਈਏ ਵੀ ਕਿੰਨਵਾਂ ਅੱਗੇ ਸੂਣ ਵਾਲੀ?
ਇਹ ਦੂਜਾ ਸੂਆ ਸੂਣੀ ਆ।
ਤੀਜਾ?
ਦੂਜਾ ਦੂਜਾ।
ਦੂਜਾ ਸੂਆ।
ਹਾਂਜੀ।
ਤੇ ਬਰੀਡ ਵਾਈਜ਼ ਆ ਗਈ, ਕ੍ਰੋਸ ਆ ਕੀ ਆ ਗਿਆ?
ਕ੍ਰਾਸ ਕ੍ਰਾਸ ਆ।
ਕ੍ਰੋਸ ਆ। ਤੇ ਦਿਨ ਵੈਸੇ ਅਜੇ ਕਿੰਨੇ ਕੁ ਬਾਕੀ ਸੂਣ ਦੇ?
ਹਾਂਜੀ। ਲੈ ਜੂਗੀ, ਹਫਤਾ ਕੁ ਲੈ ਜਾਏਗੀ ਹਲੇ।
ਹਫ਼ਤਾ ਕੁ ਬਾਕੀ ਆ।
ਹਾਂਜੀ ਹਾਂਜੀ।
ਲਓ ਦੋਸਤੋ, ਦੂਜਾ ਸੂਆ, ਬਾਕੀ ਜੰਮੀ ਪਲੀ ਪੂਰੀ ਆ, ਹੈ ਪੂਰੀ ਗੋਲ ਆ, ਪੂਰੀ ਫਿੱਟ ਫਾਟ, ਠੀਕ ਹੈ ਜੀ। ਆਹ ਤੁਸੀਂ ਵੇਖ ਕੇ ਚੈੱਕ ਕਰੋ ਫੇਸ ਕੁਆਲਿਟੀ, ਠੀਕ ਆ ਜੀ। ਤੇ ਸਮਾਂ ਇੱਕ ਹਫ਼ਤਾ ਬਾਕੀ ਆ ਜੇ ਸੂਣ ਦਾ। ਬਾਕੀ ਚੌਂ ਥਣਾਂ ਦੀ ਵਧੀਆ ਤਿੱਪਣ।
ਤਿੱਪਣ ਵਧੀਆ, ਇੱਕ ਨੰਬਰ ਤਿੱਪਣ। ਇਤਨਾ ਬਹਿ ਗਿਆ, ਕੋਈ ਚੱਕਰ ਨਹੀਂ ਤੇ ਬਹੁਤ ਠੰਡੀ ਆ।
ਆਹ ਦੇਖੋ ਜੀ।
ਹਾਂਜੀ, ਤਿੱਪਣ ਹਲੇ ਸ਼ਾਇਦ ਹੀ ਆਉਂਦੇ ਆ ਤੇ।
ਠੀਕ ਹੈ, ਠੀਕ ਹੈ।
ਹਾਂ, ਬਹੁਤ ਠੰਡੀ ਬੱਚੀ।
ਲਓ ਜੀ, ਠੀਕ ਆ। ਤੇ ਹੈ ਵੈਸੇ ਠੰਡੀ ਧੀਰੀ ਆ ਦੋਸਤੋ, ਸੀਲ ਸਲਾਗਾ, ਹੱਥ ਹੁੱਥ ਲਾ ਕੇ ਤੁਹਾਨੂੰ ਨਾਲ ਦੀ ਨਾਲ ਇਸੇ ਕਰਕੇ ਦਿਖਾ ਦਿੰਦੇ ਆ ਵੀ ਪਸ਼ੂ ਜਿਹੜਾ ਠੰਡਾ ਧੀਰਾ ਨਿਕਲੂਗਾ ਆਉਣ ਵਾਲੇ ਸਮੇਂ ਦੇ ਵਿੱਚ। ਸੋ ਦੂਜਾ ਸੂਆ, ਇੱਕ ਹਫ਼ਤਾ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਲੈ ਵੀ ਹੀਰੇ, ਖੋਲ ਕੇ ਤੋਰ ਕੇ ਦਿਖਾਈਏ ਇੱਕ ਵਾਰੀ ਵੀਰ।
ਖੋਲ ਦਿੰਨੇ ਭਾਜੀ, ਖੋਲ।
ਸੋ ਸਾਂਭੀ ਸੰਭਾਲੀ ਪੂਰੀ ਆ ਦੋਸਤੋ। ਕਈ ਵਾਰ ਹੁੰਦਾ ਪਸ਼ੂ ਚਲੋ ਨਾਰਮਲ ਦਰਮਿਆਨੀ ਸੇਵਾ ਦੇ ਵਿੱਚੋਂ ਨਿਕਲਦੇ ਆ, ਪਰ ਇਹ ਠੀਕ ਹੈ, ਸ਼ੋਰ ਛਿੱਗੀ ਹੈ ਜੀ ਇਹ।
ਮੂੰਹੋਂ ਛਿੱਗੀ ਆ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਉਹ ਛੇ ਦੰਦ ਵੀਰ ਦੱਸ ਰਿਹਾ, ਬਾਕੀ ਕੋਈ ਵੀਰ ਖਰੀਦਣ ਆ ਰਿਹਾ ਤੇ ਤੁਸੀਂ ਆਪਣੀ ਤਸੱਲੀ ਵੀ ਕਰ ਲਿਓ, ਠੀਕ ਆ। ਆਹ ਦੇਖੋ ਜੀ, ਸੋ ਵਜਨ ਵਜਨ ਪੂਰਾ ਵੇਖੋ ਪੂਰੀ ਤੁਸੀਂ, ਫੁੱਲ ਵਜਨਦਾਰ ਆ ਵੈੜ, ਪੂਰੀ ਗੋਲ ਇੱਕ ਸਾਰ, ਠੀਕ ਹੈ ਜੀ। ਉੱਪਰੋਂ ਪੂਰੀ ਗੁਲਾਈ ਦੇ ਵਿੱਚ। ਦੂਜਾ ਸੂਆ, ਦਿਨ ਇੱਕ ਵਾਰੀ ਫਿਰ ਆਪਾਂ ਕਨਫਰਮ ਕਰਾ ਦਿੰਨੇ ਆ, 7 ਦਿਨ, ਹਫਤਾ ਹਜੇ ਬਾਕੀ ਆ ਸੂਣ ਦਾ। ਸੋ ਟਿੱਪਣ ਇੱਕ ਨੰਬਰ, ਜਿੱਦਾਂ ਮਰਜ਼ੀ ਕੋਈ ਆਪਣੀ ਤਸੱਲੀ ਕਰ ਸਕਦਾ ਭਰਾ। ਆ ਲਓ ਜੀ।
ਕਿੱਥੇ ਖਿਲਾਰਦੀ ਖਲੋ ਜਾਂਦੀ, ਠੰਡੀ ਵੱਛੀ। ਬਹੁਤ ਠੰਡੀ ਹੈ, ਲੈ ਜੂਗੀ ਹਲੇ ਹਫਤਾ।
ਠੀਕ ਹੈ ਜੀ, ਠੀਕ ਹੈ। ਅੱਛਾ ਹੀਰੇ, ਕੀ ਕਰਦੇ ਵੀਰੇ ਦੀ ਮੁੱਲ ਵਾਲੀ, ਕੀ ਕਰਦੇ ਡਿਮਾਂਡ?
ਹਾਂਜੀ।
ਡਿਮਾਂਡ ਕੀ ਕਰਦੇ ਆਪਾਂ?
ਯਾਰ 64,000 ਕਰਦੇ ਮੁੱਲ।
64,000?
ਹਾਂਜੀ ਹਾਂਜੀ।
ਦੇ ਦਈਏ ਬਿਲਕੁਲ ਜਾਇਜ਼ ਜੀ ਕਰਕੇ।
ਜਾਇਜ਼ ਕਰ ਦਾਂਗੇ।
ਹੈ?
ਛੱਡ ਦਾਂਗੇ 3000 ਦੀ ਸਿੱਧਾ ਇਹਦੇ।
ਅੱਛਾ, 62,000 ਦੀ।
ਹਾਂ, ਦੋ। ਹਾਂਜੀ ਹਾਂਜੀ।
ਹੋਰ ਵੀ ਕਰਦੀ ਮੌਕੇ ਦਾ ਆਏਗਾ ਇਹਦਾ।
ਕਰ ਦਾਂਗੇ, ਕਰ ਦਾਂਗੇ।
ਕਰਦੀ ਕੋਈ ਵੀਰ ਨਿਰਾਸ਼ ਨਾ ਮੁੜੇ, ਆਖੇ ਵੀ ਕਿਤੇ ਖਰੀਦਣੀ ਸੀ ਤੇ।
61,000 ਦੀ ਦੇ ਦਾਂਗੇ, ਕੋਈ ਗੱਲ ਨਹੀਂ। ਨਹੀਂ ਨਹੀਂ, ਕੋਈ ਗੱਲ ਨਹੀਂ, ਵੱਛੀ ਚੰਗੀ ਤੇ ਤਿਆਰ ਹੋਈ ਵੱਛੀ 70,000 ਦੀ ਹੈਗੀ ਆ।
ਵਾਹ, ਬਿਲਕੁਲ।
ਹਾਂਜੀ ਹਾਂਜੀ।
ਵੈਸੇ ਦੋਸਤੋ ਸੰਭੀ ਸੰਭਾਲੀ ਪੂਰੀ ਆ, ਇੱਕ ਵਾਰੀ ਫੇਰ ਆਪਾਂ ਜ਼ਰੂਰ ਜ਼ਿਕਰ ਕਰ ਦਿੰਨੇ ਆ, ਰਾਜੀ ਆ, ਵਜਨ ਲੋਡ ਪੂਰਾ, ਠੀਕ ਆ।
ਹਾਂਜੀ।
ਇੱਕ ਹਫ਼ਤੇ ਤੱਕ ਸੂੰਦੀ ਆ, ਤੁਸੀਂ ਜ਼ਰੂਰ ਹੱਥ ਪਾ ਸਕਦੇ ਜੇ। ਇਧਰੋਂ ਇੱਕ ਸੈਕਿੰਡ ਨੰਬਰ ਤੇ ਹੀਰੇ ਜਿਹੜੀ ਆਪਣੇ ਕੋਲ ਆਹ ਵੈੜ ਆ ਗਈ ਆ।
ਇਹ ਵੀ ਇੰਨਾ ਕੁ ਟਾਈਮ ਲੈ ਜਾਏਗੀ।
ਅੱਛਾ, ਇਹ ਵੀ ਹਫ਼ਤਾ ਕੁ ਲੈਂਦੀ ਆ।
ਹਾਂਜੀ ਹਾਂਜੀ, ਇੰਨਾ ਕੁ ਟਾਈਮ ਲੈ ਜਾਏਗੀ।
ਤੇ ਸੂਆ ਇਹ ਵੀ ਦੂਜਾ ਹੀ ਆ।
ਇਹ ਵੀ 2 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
2 ਮਈ ਨੂੰ।
ਹਾਂਜੀ ਹਾਂਜੀ, 2 ਮਈ।
ਤੇ ਸੂਆ ਇਹ ਕਿੰਨਵਾਂ ਮੰਨਦੇ?
ਇਹ ਵੀ ਦੂਜਾ ਹੀ ਆ।
ਦੂਜਾ ਹੀ।
ਹਾਂਜੀ ਹਾਂਜੀ ਭਾਜੀ।
ਲਓ ਜੀ, ਇਹ ਵੀ ਦੂਜਾ ਸੂਆ ਹੀਰਾਂ ਦਾ ਵੀ ਦੂਜਾ ਸੂਆ ਸੂੰਦੀ ਆ। ਇੱਕ ਹਫ਼ਤਾ ਬਿਲਕੁਲ ਸੇਮ ਜਿਹਾ ਸਮਾਂ ਇਹਦਾ ਬਾਕੀ ਆ।
ਹਾਂਜੀ।
ਥਣ ਥੁਣ ਤੁਸੀਂ ਆ ਵੇਖੋ। ਸੋ ਢਿੱਲ ਢੁੱਲ ਕਾਫੀ ਜ਼ਿਆਦੀ ਆ, ਹਵਾਨਾ ਲੇਵਾ ਤੁਸੀਂ ਵੇਖ ਕੇ ਦੋਸਤੋ ਚੈੱਕ ਕਰੋ ਵੀ ਢਿੱਲਾਂ ਕਾਫੀ ਜ਼ਿਆਦੀਆਂ ਨੇ, ਥਣ ਵੀ ਪੂਰਾ ਹੱਥੀ ਚਵਾਈ ਵਾਲਾ।
ਠੰਡੀ ਹੈ ਵੀ ਵੱਛੀ, ਬਹੁਤ ਬਹੁਤ ਢਿੱਲਾ।
ਆਹ ਦੇਖੋ ਜੀ, ਇੱਕ ਹੁੰਦਾ ਵੀ ਇਕੱਲੀ ਕਹਿਣ ਵਾਲੀ ਗੱਲ ਨਹੀਂ ਕਿ ਵੀ ਪੂਰਾ ਹੱਥੀ ਚਵਾਈ ਵਾਲਾ ਥਣ ਨਿਕਲ ਕੇ ਸਾਹਮਣੇ ਆਊਗਾ। ਦੂਜਾ ਸੂਆ ਸੂਣਾ ਦੋਸਤੋ, ਇੱਕ ਹਫ਼ਤਾ ਬਾਕੀ ਆ ਸੂਣ ਦੇ ਵਿੱਚ। ਤੇ ਬਾਕੀ ਵਜਨ ਇਸ ਵੈੜ ਦਾ ਵੀ ਪੂਰਾ ਹੈਗਾ। ਕੱਦ ਜਿਹੜਾ ਦੋਸਤੋ ਦੋ ਵੈੜਾਂ ਦੇ ਇੱਕੋ ਜਿਹੇ ਆ, ਮੀਡੀਅਮ ਹਾਈਟ ਦੇ ਵਿੱਚ ਤੁਸੀਂ ਮੰਨ ਕੇ ਸੌਦਾ ਕਰ ਲਿਓ, ਠੀਕ ਹੈ।
ਇਹਨੇ 15-16 ਕਿਲੋ ਦਿੱਤਾ ਆਂਦੇ ਪਹਿਲੇ ਸੂਏ ਦੁੱਧ।
ਪਹਿਲਣ ਦੇ 15 ਕਿਲੋ,
ਹਾਂ, ਜੋ ਉਹਨਾਂ ਦੱਸਿਆ ਉਹ ਵੀ ਦੱਸ ਦਾਂਗੇ ਅਸੀਂ।
ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਲਓ ਜੀ, ਜੋ ਪਿੱਛੋਂ ਰਿਕਾਰਡ ਜੋ ਜਾਣਕਾਰੀ ਦਿੱਤੀ ਹੁੰਦੀ ਹੈ ਦੋਸਤੋ, ਉਸ ਬਿਹਾਫ ਤੇ ਜਿਹੜੀ ਕੋਈ ਗੱਲਬਾਤ ਅੱਗੋਂ ਵਪਾਰੀ ਵੀਰ ਨੂੰ ਕਰਨੀ ਪੈਂਦੀ ਆ।
ਹਾਂਜੀ ਹਾਂਜੀ।
ਸੋ 15 ਕਿਲੋ ਵੀਰਾਂ ਦਾ ਵੀ ਪਹਿਲੇ ਸੂਬੇ ਚ ਆਇਆ।
ਠੰਡੀ ਉਧਰ ਬੈਠਾ ਦੋਵੇਂ ਬਹੁਤ ਠੰਡੀਆਂ ਵੱਛੀਆਂ।
ਆਹ ਕਰੋ ਚੈੱਕ।
ਹਾਂਜੀ, ਕੋਈ ਚੱਕਰ ਨਹੀਂ ਇਹਨਾਂ ਨੂੰ, ਇਸ ਤਰ੍ਹਾਂ ਬਹਿ ਜਾਓ, ਕੋਈ ਗੱਲ ਨਹੀਂ।
ਹੀਰੇ ਕਿੰਨੇ ਦੀ ਦੇ ਦਈਏ ਫਿਰ ਇਹ?
ਜਾਇਜ਼ ਹੀ ਦੇ ਦਾਂਗੇ, ਗੱਲ ਨਹੀਂ ਭਾਜੀ।
ਦੱਸੋ, ਛੱਡੋ ਫਿਰ।
55 ਕੁ ਮੁੱਲ ਕਰਦੇ ਆ ਵੈੜ ਦਾ।
ਮੁੱਲ 55।
ਹਾਂਜੀ ਹਾਂਜੀ।
ਲੈਣ ਦੇਣ ਕੀ ਕਰਦੇ ਆ?
52 ਦੀ ਦੇ ਦਾਂਗੇ।
ਹੋਰ ਕਰਦੀ ਆ। ਮੈਂ ਨਾ ਵੀ ਪੂਰਾ ਆਪਾਂ ਨਾਰਮਲ ਜਿਹੇ ਰੇਟਾਂ ਤੇ ਦਿਆ ਕਰਨੇ ਪਸ਼ੂ।
ਕਰ ਦਾਂਗੇ, ਕਰ ਦਾਂਗੇ। ਨਹੀਂ, ਦੇ ਦਾਂਗੇ, ਗੱਲ ਨਹੀਂ, ਕਰ ਦਾਂਗੇ, ਹੋਰ ਮਾਣ ਤਾਨ ਹਜ਼ਾਰ ਦਾ ਕਰ ਦਾਂਗੇ।
ਹੈ? ਕਿੰਨੇ ਚੋਂ?
51 ਦੀ ਦੇ ਦਾਂਗੇ।
51 ਦੀ।
ਹਾਂਜੀ ਹਾਂਜੀ। ਤਿਆਰ ਹੋਈ ਵੱਛੀ 60,000 ਦੀ ਹੈਗੀ ਇਸ ਤਰ੍ਹਾਂ।
ਠੀਕ ਹੈ ਜੀ।
ਹਾਂਜੀ।
ਲਓ ਵੀ 51,000 ਦੀ ਦੋਸਤੋ ਇਹ ਤੁਹਾਨੂੰ ਵੈੜ ਮਿਲ ਜੂਗੀ। ਬਾਕੀ ਤਿਆਰੀ ਕਰਮਾਂ ਵਾਲੀ ਵੇਖੋ, ਲਾਏ ਬਣਾਏ ਚੰਗਾ ਪਈ ਆ, ਲੜਾਂ ਲੁੜਾਂ ਕਾਫੀ ਜ਼ਿਆਦੀਆਂ ਨੇ ਜੇ।
ਹਾਂਜੀ ਹਾਂਜੀ। ਬਹੁਤ
ਸੋ ਢਿੱਲਾਂ ਤੁਸੀਂ ਵੇਖ ਸਕਦੇ ਵੀ ਇੱਕ ਹਫ਼ਤੇ ਦੇ ਵਿੱਚ ਪੂਰੀਆਂ ਕਲੀਅਰ ਹੋ ਜਾਣਗੀਆਂ।
ਢਿੱਲਾਂ ਬਹੁਤ ਚੰਗੀਆਂ। ਹਾਂਜੀ।
ਤੇ ਬਣ ਕੇ ਚੱਡਾ ਹਵਾਨਾ ਲੇਵਾ ਸੋਹਣਾ ਤਿਆਰ ਕਰੂਗੀ, ਠੀਕ ਆ ਜੀ। ਤੇ 51,000 ਦੀ।
ਸਾਂਭਣ ਵਾਲੀਆਂ ਵੱਛੀਆਂ, ਸਾਂਭਣ ਵਾਲੀਆਂ ਹਲੇ 10 ਦਿਨ ਲੈ ਜਾਣ ਤੇ ਬਹੁਤ ਚੰਗੀਆਂ ਬਣ ਜਾਣਗੀਆਂ।
ਹਾਂ, ਚਲੋ ਦਿਨ ਜਿੰਨੇ ਲੈ ਜਾਣ ਓਨੀਆਂ ਹੀ ਚੰਗੀਆਂ ਨੇ।
ਹਾਂ, ਉਹਨੀਆਂ ਚੰਗੀਆਂ।
ਤੇ ਅੱਛਾ ਹੀਰੇ, ਇੱਕ ਆਪਣੇ ਕੋਲ ਜਿਹੜੀ ਆ ਲਾਸਟ ਵਿੱਚ ਆਹ ਸੂਈ ਸਵਾਈ ਆ ਗਈ ਆ
ਹਾਂਜੀ, ਇਹ ਕ੍ਰਾਸ ਆ ਗਈ ਆ।
ਕ੍ਰੋਸ।
ਹਾਂਜੀ ਹਾਂਜੀ।
ਲਓ ਜੀ, ਸਿੰਗਾਂ ਵਾਲੀ ਆ, ਠੀਕ ਆ ਜੀ, ਸਿੰਗ ਬੇਸ਼ੱਕ ਹੈਗੇ ਆ, ਕ੍ਰੋਸ ਅੰਗ ਦੇ ਵਿੱਚ ਆ।
ਹਾਂ ਹਾਂਜੀ ਹਾਂਜੀ। ਇਹ ਵੀ ਠੰਡੀ ਉਤਰਾ ਨਿਕਲੀ, ਪਹਿਲੇ ਸੂਏ ਕੱਲ ਸੂਈ ਆ ਤੇ ਮਾੜੀ ਮੋਟੀ ਸਵੇਰੇ ਔਲ ਕੀਤੀ ਤੇ ਕੱਲ ਰਾਤੀ ਚੋਈ ਬਾਲਟੀ ਰੱਖ ਜੇਰ ਪਈ ਆਪਣੇ ਕੋਲ, ਵੀਡੀਓ ਬਣਾਈ ਆ।
ਅੱਛਾ, ਜੇਰ ਜੂਰ ਆਪਣੇ ਕੋਲ ਹੀ ਪਈ ਆ। ਅੱਛਾ ਅੱਛਾ, ਪ੍ਰੋਪਰ ਪੈ ਗਈ ਆਪਣੇ ਆਪ ਹੀ।
ਹਾਂਜੀ ਹਾਂਜੀ। 2 ਦਿਨ ਸਾਂਭੀ ਢੁੱਕੀ ਲੈਂਦੀ ਸੀ ਇਹ।
ਲਓ ਵੀ, ਠੀਕ ਆ ਜੀ।
ਹਾਂਜੀ
ਸੋ ਪਹਿਲਾ ਸੂਆ ਪਲੂਣ ਇਹ ਜਿਹੜੀ ਦੋਸਤੋ ਵੈੜ ਸੂਈ ਆ, ਠੀਕ ਆ ਜੀ। ਮਗਰ ਵੀ ਵੱਛੀ ਆ, ਮਗਰ ਵੱਛੀ ਆ, ਠੀਕ ਆ ਜੀ, ਮਗਰ ਵੀ ਵੱਛੀ ਆ।
ਹਾਂਜੀ। ਮਗਰ ਵੱਛੀ ਆ। ਹਾਂਜੀ
ਤੇ ਹੀਰੇ ਕੋਈ ਬੋਲੇ ਤੇ ਦੋ ਕੁ ਡੰਗ ਦੀ ਹੋ ਗਈ ਚਵਾਈ ਕੱਲ ਤੇ ਅੱਜ ਸੁਬਾਹ ਮਾਰਨਿੰਗ।
ਹਾਂਜੀ ਹਾਂਜੀ। ਸਵੇਰੇ ਚੋਇਆ ਸੀ ਬੋਲਾ ਤੇ ਰਾਤੀ ਚੋਇਆ ਤੇ 4.5 ਕਿਲੋ ਬੋਲਾ ਸਵੇਰੇ ਚੋਇਆ ਸੀ।
ਅੱਛਾ ਜੀ, ਮਾਰਨਿੰਗ ਪਹਿਲੀ ਚਵਾਈ ਹੋਈ ਅੱਜ।
ਹਾਂਜੀ ਹਾਂਜੀ। ਬਹੁਤ ਚੋਈ ਚੰਗੀ ਆ,
ਠੀਕ ਹੈ ਜੀ। ਨਾਰਮਲ ਜਿਹੜੀ ਦੋਸਤੋ ਭਲੂਣ ਤੁਹਾਨੂੰ ਨਜ਼ਰ ਆਊਗੀ, ਭਲਾ ਭਲਾ ਨਾਰਮਲ ਨਜ਼ਰ ਆਉਣਗੀਆਂ। ਪਹਿਲਣ ਵੱਛੀਆਂ, ਪਹਿਲਣ ਵਹਿੜਾਂ ਜਿਹੜੀਆਂ ਸੂੰਦੀਆਂ ਨੇ ਨਾਰਮਲ ਪਾ ਪੂ ਜਾਂਦੀਆਂ ਨੇ। ਤੇ ਆਹ ਬਿਲਕੁਲ ਤੁਹਾਡੇ ਸਾਹਮਣੇ ਲੇਵੇ ਦੀ ਬਣਤਰ ਤੁਹਾਨੂੰ ਪੂਰੀ ਤਸੱਲੀ ਨਾਲ ਦਿਖਾ ਦਿੰਦੇ ਆ। ਮਾਰਨਿੰਗ ਜਿਹੜੀ ਆ ਪਹਿਲੇ ਡੰਗ ਦੀ ਚਵਾਈ ਜਿਹੜੀ ਆ ਬੌਲੇ ਤੇ ਹੋਈ ਆ।
ਮੂੰਹ ਚੌਗੀ ਆ।
ਅੱਛਾ ਜੀ, ਲਓ ਜੀ, ਮੂੰਹੋਂ ਚਾਰ ਦੰਦ ਦੱਸ ਰਿਹਾ ਬਾਈ ਹੀਰਾ।
ਹਾਂਜੀ ਹਾਂਜੀ ਹਾਂਜੀ।
ਅੱਗੇ ਤੁਸੀਂ ਆ ਵੇਖੋ ਥਣ ਥੁਣ, ਠੀਕ ਆ ਜੀ।
ਨਹੀਂ, ਕਹਿਣ ਦੀਆਂ ਚੱਲ ਗੱਲਾਂ ਹੁੰਦੀਆਂ ਹੋਰ ਆ, ਵੇਖਣੀਆਂ ਤੇ ਵੇਖ ਲਓ ਭਾਵੇਂ, ਇਹ ਨਹੀਂ ਕੋਈ ਚੱਕਰ।
ਹਾਂ, ਆ ਕੱਲਾ ਕਿਤੇ ਹੀਰਾ ਇਹ ਨਾ ਆਖਣ ਕਿ ਭੈਣ ਭਰਾ ਵੀ ਕਿਤੀਆਂ ਗੱਲਾਂ ਹੀ ਕਰਨੇ, ਠੀਕ ਆ।
ਉਹ ਨਹੀਂ ਨਹੀਂ, ਕਹਿਣ ਦੀਆਂ ਗੱਲਾਂ ਹੋਰ ਹੁੰਦੀਆਂ, ਵੇਖ ਲਓ।
ਛੇਕ ਦੇ ਤੇ ਕੰਨੀ ਵਾਲੇ ਦੁੱਧ ਦੰਦ ਹੀ ਆ ਨਾ।
ਆ ਭਾਈ। ਹਾਂ ਹਾਂਜੀ ਹਾਂਜੀ ਹਾਂਜੀ।
ਲਓ ਜੀ, ਛੇਕ ਦੇ ਤੇ ਕੰਨੀ ਵਾਲੇ ਜਿਹੜੇ ਦੋਸਤੋ ਹਜੇ ਦੁੱਧ ਦੰਦ ਹੀ ਆ ਤੇ ਚਾਰ ਦੰਦ ਸਸਾਈ ਆ, ਠੀਕ ਆ ਜੀ।
ਹਾਂ, ਸੱਚ ਬੋਲਣਾ ਜੋ ਹੈਗਾ। ਹਾਂਜੀ।
ਚਾਰ ਦੰਦ ਪ੍ਰੋਪਰ ਜਿਹੜੇ ਆ ਚੁੱਕੇ ਆ। ਚੌਗੀ ਵੱਛੀ ਆ ਤੇ ਹਾਈਟ ਇਹਦੀ ਮੀਡੀਅਮ ਦੇ ਵਿੱਚ ਆ। ਬਾਕੀ ਸੂਸਵਾ ਦੇ ਵਿੱਚ ਪਸ਼ੂ ਆਇਆ ਇੱਕ ਵਾਰੀ, ਤੁਹਾਨੂੰ ਪਤਾ ਹੀ ਹੈ ਲੱਪਾ ਜਿਹਾ ਲਾ ਜਾਂਦਾ। ਬਾਕੀ ਥਣ ਲੇਵਾ ਬਿਲਕੁਲ ਤੁਹਾਡੇ ਸਾਹਮਣੇ। ਚੋਣ ਜਾਣ ਚੰਗੀ ਨਿਕਲੀ ਆ ਭਰਾ ਭਰੂ ਬਿਲਕੁਲ।
ਚੋਣ ਇੱਕ ਨੰਬਰ ਆ, ਆਪਾਂ ਧਾਰਾਂ ਮਰਾ ਦਾਂਗੇ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ ਹੈ ਭਰਾ, ਠੀਕ ਹੈ।
ਚੋਣ ਇੱਕ ਨੰਬਰ ਠੰਡੀ ਆ। ਹਾਂਜੀ, ਆਪ ਨੂੰ ਡਰ ਆਉਂਦਾ ਸੀ ਗਰਮ ਨਾ ਕਿਤੇ ਨਿਕਲ ਆਵੇ, ਦੋਗਲੀਆਂ ਹੁੰਦੀਆਂ, ਪਰ ਠੰਡੀ ਏ।
ਹਾਂ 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 ਹਾਂ, ਬਾਕੀ ਬਹਿਣ ਚੋਣ ਬਹਿ ਜਗੇ ਤੇ ਕੋਈ ਲੱਤ ਛੱਡਣੀ ਹੈ।
ਇਹ ਇੱਕ ਭਾਵੇਂ ਜਵਾਕ ਬਹਿ ਜੇ ਥੱਲੇ ਤੇ।
ਲੈ ਵੀ ਦੋਸਤੋ ਕਲੀਅਰ ਕਰਨਾ ਬਣਦਾ, ਕਿਉਂਕਿ ਅੱਗੇ ਕਿਸੇ ਭੈਣਾਂ ਨੇ ਚਵਾਈ ਕਰਨੀ ਆ, ਚਾਹੇ ਕਿਸੇ ਭਰਾ ਨੇ ਚਵਾਈ ਕਰਨੀ ਆ, ਪਸ਼ੂ ਕੋਈ ਵੀ ਗਰਮ ਖਰੀਦਣਾ ਪਸੰਦ ਨਹੀਂ ਕਰਦਾਗਾ।
ਹਾਂਜੀ ਹਾਂਜੀ।
ਵੈਸੇ ਠੰਡੀ ਧੀਰੀ ਸੀਲ ਸਲੱਗ ਦੱਸ ਰਿਹਾ ਵੀਰ। ਬੱਚਾ ਮਗਰ ਬੱਚੀ ਆ, ਫੀਮੇਲ ਕਾਫ ਤੇ ਨਾੜੂ ਤੇ ਬੱਚਾ।
ਮਗਰ ਪਾ ਦਿੰਦੇ।
ਇੱਕ ਹੀ ਡਿਮਾਂਡ ਕਰਦੇ ਆ, ਮੁੱਲ ਕੀ ਕਰਦੇ ਪਏ ਇਹਦਾ ਵੀਰ?
ਮੁੱਲ 40,000 ਕਰਦੇ ਆ।
40।
ਹਾਂਜੀ ਹਾਂਜੀ।
ਲੈਣ ਦੇਣ ਕੀ ਰਹੂਗਾ?
ਲੈਣੇ 37,000 ਦੀ ਦੇ ਦਾਂਗੇ।
37,000 ਦੀ।
ਹਾਂਜੀ, 37,000 ਦੀ ਦੇ ਦਾਂਗੇ।
ਠੀਕ ਹੈ ਜੀ, ਹਾਂ ਨਾ ਹੀ ਹੈ ਬਸ।
ਹਾਂਜੀ, ਨਹੀਂ, ਮਾਨ ਤਾਨ ਕਰ ਦਾਂਗੇ ਵੀਰ ਭਰਾ ਦਾ ਕੋਈ।
37 ਚੋਂ ਕਰਿਆ ਜੀ, ਹੋਰ ਕਰਦੇ ਆ ਜੀ।
ਹਾਂਜੀ ਹਾਂਜੀ, ਨਾ ਸਿੰਗ ਹੁੰਦੇ ਵੱਛੀ 45,000 ਦੀ ਸੀ।
ਹਾਂ, ਬਿਲਕੁਲ ਜੀ ਬਿਲਕੁਲ।
ਦੁੱਧ 14-15 ਕਿਲੋ ਦੇਈ ਜਾਊਗੀ।
ਹਾਂ ਲਓ ਦੋਸਤੋ, 37,000 37,000 ਦੇ ਵਿੱਚੋਂ ਵੀ ਜਿਹੜਾ ਮਾਨਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ ਕਿਸੇ ਵੀਰ ਦੇ ਘਰ ਇਹਦਾ।
ਹਾਂਜੀ ਹਾਂਜੀ,
ਸੋ ਬਿਲਕੁਲ ਤਾਜ਼ੀ ਸੂਈ ਹੈ, ਨਾੜੂ ਤੇ ਬੱਚਾ, ਅੱਜ
ਥਣਾਂ ਦੀ ਗਾਰੰਟੀ ਹੋਊ ਆਪਣੀ।
ਮਾਰਨਿੰਗ ਪਹਿਲੀ ਚਵਾਈ ਹੋਈ ਹੈ, ਠੀਕ ਹੈ ਜੀ।
ਹਾਂਜੀ,
ਤੇ ਕੁਝ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਵਿੱਚ ਦਿਖਾ ਦਿੱਤੀਆਂ, ਠੀਕ ਹੈ ਜੀ। ਵੈਸੇ ਨਵੀਂ ਵੈੜ ਆ, ਪਹਿਲਾ ਸੂਆ ਸੂਈ ਆ, ਕੋਈ ਮਾੜਾ ਮੋੜ ਕੇ ਪਸ਼ੂ ਇੱਕ ਅੱਧਾ ਦਿਨ ਕੋਈ ਔਲ ਸ਼ੌਲ ਜੀ ਕਰਦਾ। ਵੈਸੇ ਫਿਲਹਾਲ ਤੁਹਾਡੇ ਸਾਹਮਣੇ ਆ ਜੋ ਵੀ ਆਪਾਂ ਤੁਹਾਨੂੰ ਦਿਖਾ ਦਿੱਤੀ, ਠੀਕ ਆ। ਤੇ ਭਲਾਂ ਭੁਲਾ ਨਾਰਮਲ ਦੀਆਂ ਹੈਗੀਆਂ ਨੇ, ਕੋਈ 2-4 ਦਿਨਾਂ ਤੱਕ ਜਿਹੜੀ ਬਿਲਕੁਲ ਭਲ ਉਤਰਨ ਤੋਂ ਬਾਅਦ ਥਣ ਜਿਹੜਾ ਪੂਰਾ ਹੱਥੀ ਪਕੜ ਵਾਲਾ ਆ ਜਾਊਗਾ, ਠੀਕ ਹੈ ਜੀ ਸਾਹਮਣੇ।
ਟੁੱਕੀ ਦੀ ਆਪਣੇ ਤੋਂ ਵੀਡੀਓ ਹੈਗੀ, ਭਲ ਉਦੋਂ ਥਣ ਲੰਮਾ ਸੀ ਪੂਰਾ ਤੇ ਭਲ ਦੇ ਕਰਕੇ ਹਾਂ ਭਲ ਹੋ ਗਿਆ।
ਠੀਕ ਹੈ ਜੀ, ਠੀਕ। ਉਹ ਥੋੜਾ ਭਲਾਂ ਦੇ ਕਰਕੇ ਫਿਰ ਥਣ ਕਈ ਵਾਰ ਚੰਗੇ ਭਲੇ ਥਣ ਹੱਥ 'ਚ ਨਹੀਂ ਆਉਂਦੇਗੇ।
ਭੂਰ ਛੱਟੇ ਦੀ ਕੋਈ ਹੋਵੇ ਆਪਣੀ ਗਾਰੰਟੀ ਹੋਊਗੀ। ਉਹ ਭੂਰ ਛੱਟਾ ਹੋਵੇ ਥਣ ਚ ਕੋਈ ਹੋਵੇ ਚੱਕਰ ਹੋਵੇ, ਉਹ ਆਪਣੀ ਗਾਰੰਟੀ ਹੋਊਗੀ।
ਠੀਕ ਆ,
ਉਹ ਤਰ੍ਹਾਂ ਦਿੰਦੇ ਨਹੀਂ ਆਪਾਂ ਗਾਰੰਟੀ ਥਣਾਂ ਦੀ।
ਠੀਕ ਆ, ਠੀਕ ਆ। ਹਾਂ
ਚੱਲ ਆਪਾਂ ਚੋਈ ਹੱਥੀ ਚੋਲੀ ਆ, ਹਾਂ ਗਾਰੰਟੀ ਦਵਾਂਗੇ।
ਬਿਲਕੁਲ ਬਿਲਕੁਲ। ਤੇ ਹੀਰੇ ਅੱਜ ਆਪਣੇ ਕੋਲੇ ਤਿੰਨ ਨਗ ਸੀ ਵਿਕਾਊ ਹੈ, ਤੇ ਜਾਇਜ਼ ਹੀ ਆ।
ਹਾਂ ਤਿੰਨ ਹੈਗੇ, ਮੁੱਲ ਬਹੁਤ ਜਾਇਜ਼ ਕੀਤਾ ਆਪਾਂ ਇਹਦਾ। ਹਾਂ ਕਰ ਦਾਂਗੇ, ਕਰ ਦਾਂਗੇ।
ਬਾਕੀ 37 ਚ ਹੋਰ ਵੀ ਕਰਦੇ ਆ ਜੇ ਕੋਈ ਆਉਂਦਾ ਸੱਜਣ ਮੌਕੇ ਤੇ ਕਰਦੇ ਆ ਜੇ ਮਾਨਤਾਨ।
ਹਾਂਜੀ ਹਾਂਜੀ, ਕਰ ਦਾਂਗੇ, ਕਰ ਦਾਂਗੇ ਭਾਜੀ।
ਤੇ ਨੰਬਰ ਬੋਲ ਦਈਏ ਆਪਣੇ?
ਹਾਂ ਬੋਲ ਦਿੰਦੇ ਭਾਜੀ, 95013 44113।
ਹਾਂਜੀ ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਨੰਬਰ ਨੇ ਵੀਰ ਹੀਰੇ ਦੇ, ਠੀਕ ਹੈ ਜੀ। ਤੇ ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ ਸੀ ਅੱਜ, ਦੋ ਗੱਭਣਾਂ ਇੱਕ ਸੂਈ ਸਵਾਈ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।